ਸਾਡੇ ਨਾਲ ਜੁੜ ਚੁੱਕੇ ਨੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਰੂਪਨਗਰ ਤੋਂ ਮੁੱਖ ਬੁਲਾਰੇ ਸ਼੍ਰੀ ਬਲਰਾਮ ਜੀ। ਬਲਰਾਮ ਜੀ, ਸਵਾਗਤ ਆ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ ਸ਼ੋਰੀ ਸਾਹਿਬ ਤੁਹਾਡਾ ਬਹੁਤ ਬਹੁਤ।
ਗੱਲ ਅੱਜ ਕਰ ਰਹੇ ਸੀਗੇ ਕਿ ਜਿਸ ਤਰ੍ਹਾਂ ਕਿ ਵੱਡੇ ਪੱਧਰ ਤੇ ਦੁਆਬੇ ਵਿੱਚ ਅੱਜਕੱਲ ਚਰਚਾ ਦਾ ਮੁੱਖ ਵਿਸ਼ਾ ਬਣਿਆ ਹੋਇਆ ਹੈ ਕਿ ਸ਼੍ਰੀ ਆਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਜ਼ਿਲ੍ਹਾ ਘੋਸ਼ਿਤ ਕਰ ਸਕਦੀ ਹੈ, ਤੇ ਜੇ ਗੱਲ ਕੀਤੀ ਜਾਵੇ ਸ਼੍ਰੀ ਆਨੰਦਪੁਰ ਸਾਹਿਬ ਦੇ ਲੋਕਲ ਔਰ ਇਲਾਕੇ ਦੇ ਲੋਕਾਂ ਦੀ, ਤਾਂ ਕਿਸ ਤਰ੍ਹਾਂ ਦੇਖ ਰਹੇ ਇਸ ਬਿਆਨ?
ਇਲਾਕੇ ਦੇ ਲੋਕ ਬੜੇ ਖੁਸ਼ ਨੇ ਜੀ, ਤੇ ਅਸੀਂ ਲੋਕ ਚਾਹੁੰਦੇ ਹਾਂ ਕਿ ਗੁਰੂ ਨਗਰੀ ਸ੍ਰੀ ਆਨੰਦਪੁਰ ਸਾਹਿਬ ਜਿਹੜੀ ਹੈ ਉਹ ਜ਼ਿਲ੍ਹਾ ਘੋਸ਼ਿਤ ਹੋਣਾ ਚਾਹੀਦਾ, ਬਣਨਾ ਚਾਹੀਦਾ। ਔਰ ਕਾਫੀ ਲੰਬਾ ਸਮਾਂ ਕਾਫੀ ਲੰਬਾ ਸਮਾਂ ਹੋ ਗਿਆ ਇਸ ਮੁੱਦੇ ਨੂੰ, ਇਹ ਮੁੱਦਾ ਹੀ ਬਣ ਕੇ ਰਹਿ ਗਿਆ ਜਦੋਂ ਕਿ ਹਕੀਕਤ ਨਹੀਂ ਬਣ ਸਕਿਆ।
ਠੀਕ ਹੈ ਜੀ।
ਦੇਖੋ, ਜਿਹੜੀ ਸਰਕਾਰ ਦੀ ਨੀਅਤ ਔਰ ਨੀਤੀ ਹੈ
ਹਾਂਜੀ,
ਉਹਦੇ ਤੇ ਲੋਕ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਇਹ ਉਹ ਸਰਕਾਰ ਹੈ ਜਿਹੜੀ ਸਵੇਰੇ ਨੋਟੀਫਿਕੇਸ਼ਨ ਕਰਦੀ ਹੈ ਔਰ ਸ਼ਾਮ ਨੂੰ ਨੋਟੀਫਿਕੇਸ਼ਨ ਜਿਹੜਾ ਹੈ ਰੱਦ ਕਰ ਦਿੱਤਾ ਜਾਂਦਾ।
ਹਾਂਜੀ ਠੀਕ ਹੈ ਜੀ।
ਇਸੀ ਸਿਲਸਿਲੇ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਲੈ ਕੇ ਮਾਣਯੋਗ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲੇ ਹੈ।
ਹਾਂਜੀ ਠੀਕ ਹੈ ਜੀ।
ਔਰ ਮਾਣਯੋਗ ਰਾਜਪਾਲ ਜੀ ਨੇ ਸਾਡੀ ਗੱਲ ਸੁਣੀ ਹੈ ਔਰ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਇੱਕ ਕੋਸ਼ਿਸ਼ ਵੀ ਜਿਹੜੀ ਹੈ ਉਹ ਕਰ ਰਹੇ ਨੇ।
ਠੀਕ। ਕਿਸ ਸੰਬੰਧ ਵਿੱਚ ਮਿਲੇ ਸੀਗੇ ਜੀ?
ਅਸੀਂ ਮਿਲੇ ਸੀ ਉਹਨਾਂ ਨੂੰ, ਅਸੀਂ ਇੱਕ ਪ੍ਰੈਜੈਂਟੇਸ਼ਨ ਦਿੱਤੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਸੋਈ ਜਿਹੜੀ ਨਗਰੀ ਹੈ ਸ਼੍ਰੀ ਅਨੰਦਪੁਰ ਸਾਹਿਬ, ਇਹਦੀ ਧਾਰਮਿਕ ਮਹੱਤਤਾ ਜਿਹੜੀ ਹੈ ਉਹ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਖਾਲਸਾ ਸਾਜਨਾ ਅਨੰਦਪੁਰ ਸਾਹਿਬ ਦੇ ਵਿੱਚ ਹੋਣ ਕਾਰਨ ਅਨੰਦਪੁਰ ਸਾਹਿਬ ਜਿਹੜਾ ਹੈ ਉਹ ਧੁਰਾ ਬਣ ਗਿਆ ਸਿੱਖੀ ਦਾ।
ਹਾਂਜੀ ਠੀਕ ਹੈ ਜੀ।
ਤੇ ਪੰਜ ਗੁਰੂਆਂ ਦੀ ਜਿਹੜੀ ਛੋਹ ਪ੍ਰਾਪਤ ਧਰਤੀ ਹੋਵੇ,
ਹਾਂਜੀ,
ਉਸ ਧਰਤੀ ਨੂੰ ਇਹ ਮਾਣ ਜਿਹੜਾ ਹੈ ਉਹ ਪ੍ਰਾਪਤ ਹੋਣਾ ਚਾਹੀਦਾ ਕਿ ਘੱਟੋ ਘੱਟ ਜ਼ਿਲ੍ਹਾ ਤਾਂ ਸਾਡਾ ਹੋਣਾ ਚਾਹੀਦਾ ਹੈ।
ਤੁਸੀਂ ਵੀ ਮੰਗ ਕਰਦੇ ਹੋ ਜ਼ਿਲ੍ਹਾ ਬਣੇ, ਸਰਕਾਰ ਵੀ ਸ਼ਾਇਦ ਬਣਾ ਦੇ, ਪਰ ਜਦੋਂ ਤੁਹਾਡੀ ਆਪਣੀ ਸਰਕਾਰ ਅਕਾਲੀ ਬੀਜੇਪੀ ਦੀ ਸਰਕਾਰ ਸਟੇਟ ਵਿੱਚ ਕਈ ਵਾਰ ਬਣੀ ਆ, ਤੇ ਉਦੋਂ ਇਹ ਚੀਜ਼ ਪੂਰੀ ਕਿਉਂ ਨਹੀਂ ਕਰ ਪਾਏ ਜੀ?
ਇਸ ਤਰ੍ਹਾਂ ਹੈ ਸ਼ੋਰੀ ਸਾਹਿਬ ਕਿ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਹਮੇਸ਼ਾ ਗਠਬੰਧਨ ਦੇ ਵਿੱਚ ਰਹੇ ਹੈ।
ਠੀਕ ਹੈ ਜੀ।
ਔਰ ਗਠਬੰਧਨ ਦੇ ਵਿੱਚ ਜਿਹੜਾ ਇੱਕ ਸਾਂਝਾ ਪ੍ਰੋਗਰਾਮ ਹੁੰਦਾ ਹੈ,
ਠੀਕ ਹੈ ਜੀ,
ਉਸ ਸਾਂਝੇ ਪ੍ਰੋਗਰਾਮ ਤਹਿਤ ਜੇਕਰ ਭਾਰਤੀ ਜਨਤਾ ਪਾਰਟੀ ਨੇ ਚਾਹਿਆ ਵੀ ਹੈਗਾ ਹੈ ਕਿ ਇੱਥੇ ਜ਼ਿਲ੍ਹਾ ਬਣੇ, ਪਰੰਤੂ ਫਿਰ ਵੀ ਇੱਕ ਸਰਕਾਰ ਵੱਲੋਂ ਜਿਹੜੀਆਂ ਮੁੱਖ ਮੰਗਾਂ ਹੁੰਦੀਆਂ ਹੈ ਕੈਬਨਿਟ ਦੇ ਵਿੱਚ ਪਾਸ ਕੀਤੇ ਜਾਂਦੀਆਂ ਹੈ ਨਾ, ਸਾਡੇ ਇੱਕ ਤਾਂ ਵਜ਼ੀਰ ਘੱਟ ਰਹੇ ਹੈ, ਇੱਕ ਜਿਹੜਾ ਇਹ ਸੰਬੰਧਿਤ ਮਹਿਕਮਾ ਸੀ, ਮਾਲ ਮਹਿਕਮਾ ਜਿਹਨੂੰ ਆਪਾਂ ਕਹਿੰਦੇ ਆ, ਇਹ ਮਹਿਕਮਾ ਹਮੇਸ਼ਾ ਹੀ ਅਕਾਲੀਆਂ ਕੋਲ ਰਿਹਾ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਅਸੀਂ ਕੋਸ਼ਿਸ਼ ਵੀ ਕਰਦੇ ਰਹੇ ਹਾਂ ਔਰ ਜੇਕਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਹੁੰਦੀ ਇਕੱਲਿਆਂ ਦੀ, ਤਾਂ ਹੁਣ ਤੱਕ ਇਹ ਜ਼ਿਲ੍ਹਾ ਬਣ ਚੁੱਕਿਆ ਹੁੰਦਾ।
ਹਾਂਜੀ ਹਾਂਜੀ, ਜੇ ਗੱਲ ਕੀਤੀ ਜਾਵੇ ਬੀਜੇਪੀ ਦੀ, ਤਾਂ ਆਪਣੇ ਯੂਨੀਅਨ ਮਿਨਿਸਟਰ ਵੱਲੋਂ ਅਨੰਦਪੁਰ ਸਾਹਿਬ ਤੋਂ ਬੰਗਾ ਤੱਕ ਫੋਰ ਲੇਨ ਦਾ ਉਦਘਾਟਨ ਕੀਤਾ ਗਿਆ ਸੀ, ਪਰ ਉਹ ਬਣੀ ਨਹੀਂ।
ਉਹਦੀ ਤੁਹਾਨੂੰ ਮੈਂ ਸ਼ੋਰੀ ਸਾਹਿਬ ਕਈ ਵਾਰ ਇਹ ਸਾਡੀ ਡਿਬੇਟ ਵੀ ਹੋ ਚੁੱਕੀ ਹੈ ਕਿ ਉਹ ਇੱਕ ਸ਼ਗੂਫਾ ਸਾਬਿਤ ਹੋਇਆ, ਇਹ ਲੋਕ ਕਹਿੰਦੇ ਹੈ।
ਹਾਂਜੀ। ਹਾਂਜੀ।
ਪਰੰਤੂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਵੀਹ ਸੌ ਉੱਨੀ ਦੇ ਵਿੱਚ ਜਦੋਂ ਗਡਕਰੀ ਸਾਹਿਬ ਅਨੰਦਪੁਰ ਸਾਹਿਬ ਆਏ ਸੀ, ਇੱਥੇ ਫਾਊਂਡੇਸ਼ਨ ਸਟੋਨ ਰੱਖਿਆ ਗਿਆ, ਪਰ ਲੇਕਿਨ ਉਸ ਸਮੇਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਲੈਂਡ ਇਕੁਏਸ਼ਨ ਹੁੰਦੀ ਹੈ, ਲੋਕਾਂ ਕੋਲੋਂ ਜ਼ਮੀਨ ਲੈ ਕੇ ਦੇਣ ਦਾ ਕੰਮ ਸਟੇਟ ਗਵਰਨਮੈਂਟ ਦਾ ਹੁੰਦਾ ਹੈ।
ਠੀਕ ਹੈ ਜੀ।
ਉਹ ਜਿਹੜੀ ਪ੍ਰਕਿਰਿਆ ਹੈ ਉਹਨਾਂ ਨੇ ਪੂਰੀ ਨਹੀਂ ਕੀਤੀ, ਜਿਸ ਕਾਰਨ
ਮਤਲਬ ਕਾਂਗਰਸ, ਮਤਲਬ ਉਸ ਸੜਕ ਦੇ ਨਾ ਬਣਨ ਪਿੱਛੇ ਕਾਂਗਰਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਬਿਲਕੁਲ ਇੱਕ ਸੌ ਇੱਕ ਪਰਸੈਂਟ ਕਾਂਗਰਸ ਜ਼ਿੰਮੇਵਾਰ ਹੈ। ਉਹਦਾ ਕਾਰਨ ਇਹ ਹੈ ਕਿ ਜੇਕਰ ਉਹ ਟੈਂਡਰ ਕਾਲ ਹੋਣ ਤੋਂ ਬਾਅਦ ਵੀ
ਹਾਂਜੀ।
ਇਹਨਾਂ ਨੇ ਲੈਂਡ ਇਕੁਏਸ਼ਨ ਨਹੀਂ ਕੀਤੀ ਹੈ, ਲੋਕਾਂ ਕੋਲੋਂ ਜ਼ਮੀਨ ਲੈ ਕੇ ਨਹੀਂ ਦਿੱਤੀ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੀ ਮਨਸ਼ਾ ਦੇ ਉੱਤੇ ਸਵਾਲੀਆ ਨਿਸ਼ਾਨ ਆਉਂਦਾ ਹੈ।
ਹਾਂਜੀ, ਫਿਰ ਗੱਲ ਕੀਤੀ ਜਾਵੇ ਕਿ ਸ਼੍ਰੀ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਆਪਸ ਵਿੱਚ ਰੇਲ ਦੀ ਕਨੈਕਟੀਵਿਟੀ ਅੱਜ ਤੱਕ ਨਹੀਂ ਕਰ ਪਾਏ, ਤਖਤ ਤੋਂ ਤਖਤ ਜੋੜਨੇ ਵਾਲਾ ਪ੍ਰੋਗਰਾਮ ਕਿਉਂ ਨਹੀਂ ਕਰ ਪਾਏ ਸਟੇਟ ਵਿੱਚ ਜੀ?
ਮੈਂ ਸ਼ੋਰੀ ਸਾਹਿਬ ਬੜੀ ਜ਼ਿੰਮੇਵਾਰੀ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਹਾਂ
ਹਾਂਜੀ।
ਕਿ ਜਦੋਂ ਵੀ ਕੋਈ ਇੱਦਾਂ ਦੀ ਵਿਕਾਸ ਦੀ ਯੋਜਨਾ ਬਣਦੀ ਹੈ ਤਾਂ ਸਟੇਟ ਗਵਰਨਮੈਂਟ ਵੱਲੋਂ ਸਭ ਤੋਂ ਪਹਿਲਾਂ ਇਹ ਕੈਬਨਿਟ ਦੇ ਵਿੱਚ ਪਾਸ ਕਰਕੇ ਇੱਕ ਮਤਾ ਬਣਾ ਕੇ ਸੈਂਟਰ ਗਵਰਨਮੈਂਟ ਨੂੰ ਭੇਜਿਆ ਜਾਂਦਾ ਹੈ।
ਠੀਕ ਹੈ ਜੀ।
ਕੇਂਦਰ ਦੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਹੈ,
ਹਾਂਜੀ,
ਉਹ ਚਾਹੁੰਦੀ ਹੈ ਕਿ ਪੰਜਾਬ ਦਾ ਸਰਬਪੱਖੀ ਵਿਕਾਸ ਹੋ ਸਕੇ।
ਠੀਕ ਹੈ ਜੀ।
ਔਰ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਨੂੰ ਅੰਮ੍ਰਿਤ ਰੇਲਵੇ ਸਟੇਸ਼ਨ ਦੇ ਵਿੱਚ ਕਾਫੀ ਪੈਸਾ ਦੇ ਕੇ ਸਵਾਰਿਆ ਗਿਆ ਹੈ, ਉਹਦੀ ਦਿੱਖ ਜਿਹੜੀ ਹੈ ਉਹ ਬਦਲੀ ਗਈ ਹੈ, ਉਹਨੂੰ ਅਪਡੇਟ ਕੀਤਾ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਅਨੰਦਪੁਰ ਸਾਹਿਬ ਤੋਂ ਇੱਕ ਟ੍ਰੇਨ ਜਿਹੜੀ ਹੈ ਉਹ ਚਾਹੇ ਘੁੰਮ ਕੇ ਜਾਂਦੀ ਹੈ, ਉਹ ਤਖਤ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੀ ਹੈ।
ਮਤਲਬ ਕਨੈਕਟੀਵਿਟੀ ਹੈ, ਰੇਲ ਟਰੈਕ ਇੱਕ ਨਵਾਂ ਚਾਹੀਦਾ ਜਿਹਦੀ ਲੋੜ, ਜਿਸ ਤਰ੍ਹਾਂ ਬਾਇਆ ਗੜਸ਼ੰਕਰ ਹੋ ਜਾਵੇ, ਤਾਂ ਉਹ ਹਲੇ ਨਹੀਂ ਬਣਿਆ ਜੀ।
ਕਨੈਕਟੀਵਿਟੀ ਪਰ ਲੇਕਿਨ ਉਹਦੇ ਲਈ ਜਿਹੜੀ ਸਟੇਟ ਗਵਰਨਮੈਂਟ ਹੈ
ਹਾਂਜੀ,
ਉਹਨੂੰ ਲਿਖ ਕੇ ਭੇਜਣਾ ਪਊਗਾ।
ਠੀਕ ਹੈ ਜੀ।
ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਕਿ ਸਾਡੇ ਜਿਹੜੇ ਮੰਤਰੀ ਬਣੇ ਆ ਪੰਜਾਬ ਤੋਂ ਸ਼੍ਰੀ ਰਵਨੀਤ ਬਿੱਟੂ ਜੀ, ਕਿ ਅਸੀਂ ਉਹਨਾਂ ਦੇ ਮਾਧਿਅਮ ਰਾਹੀਂ ਇਹ ਜਿਹੜੀ ਮੰਗ ਹੈ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜ਼ਰੂਰ ਚੱਕਾਂਗੇ।
ਹਾਂਜੀ,
ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੁਹਾਡੇ ਰਾਹੀਂ ਤੁਹਾਡੇ ਦਰਸ਼ਕਾਂ ਨੂੰ ਕਿ ਪਿਛਲੇ ਸਮੇਂ ਦੇ ਦੌਰਾਨ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੇ ਲਈ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਪਵਾਉਣ ਦੀ ਕੋਸ਼ਿਸ਼ ਬੜੀ ਕੀਤੀ।
ਠੀਕ ਹੈ ਜੀ।
ਉਦੋਂ ਜਿਹੜੇ ਸਾਡੇ ਮੰਤਰੀ ਸੀ ਸਰਦਾਰ ਹਰਦੀਪ ਸਿੰਘ ਪੁਰੀ ਜੀ, ਮੈਂ ਉਹਨਾਂ ਕੋਲ ਮੰਗ ਚੁੱਕੀ ਸੀ ਇਹ, ਪਰ ਲੇਕਿਨ ਇਹਨਾਂ ਵੱਲੋਂ ਕੋਈ ਵੀ ਦਿਲਚਸਪੀ ਨਾ ਲੈਣ ਕਾਰਨ ਉਹ ਮੰਗ ਜਿਹੜੀ ਹੈ ਅਧੂਰੀ ਰਹਿ ਗਈ।
ਹਾਂਜੀ, ਠੀਕ ਹੈ ਜੀ। ਇਹ ਸਟੇਟ ਗਵਰਨਮੈਂਟ ਵੱਲੋਂ ਜੀ?
ਸਟੇਟ ਗਵਰਨਮੈਂਟ ਵੱਲੋਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਨੰਦਪੁਰ ਲਈ ਚੰਡੀਗੜ੍ਹ ਤੋਂ ਹੈਲੀ ਟੈਕਸੀ ਦੀ ਸੇਵਾ ਜਿਹੜੀ ਹੈ,
ਹਾਂਜੀ,
ਉਹਦੀ ਮੰਗ ਵੀ ਮੈਂ ਕਰ ਚੁੱਕਿਆ ਏ।
ਠੀਕ ਹੈ ਜੀ।
ਪਰ ਲੇਕਿਨ ਕਿਉਂਕਿ ਇਹ ਮੰਗਾਂ ਸਾਡੇ ਵੱਲੋਂ ਆਨੰਦਪੁਰ ਸਾਹਿਬ ਦੇ ਨਿਵਾਸੀ ਹੋਣ ਕਾਰਨ ਸਾਡੇ ਦਿਲ ਦੇ ਵਿੱਚ ਜੋ ਜਜ਼ਬਾਤ ਨੇ ਉਹਨਾਂ ਕਾਰਨ ਸਮੇਂ ਸਮੇਂ ਤੇ ਚੁੱਕੇ ਜਾਂਦੀਆਂ ਏ।
ਹਾਂਜੀ, ਹਾਂਜੀ,
ਪਰ ਲੇਕਿਨ ਜਿਹੜੀਆਂ ਸਟੇਟ ਗੌਰਮੈਂਟਸ ਹੁੰਦੀਆਂ ਏ, ਉਹ ਸਟੇਟ ਗੌਰਮੈਂਟਸ ਦਿਲਚਸਪੀ ਨਹੀਂ ਦਿਖਾਉਂਦੀਆਂ ਏ, ਉਸ ਕਾਰਨ ਕੁਛ ਮੰਗਾਂ ਸਾਡੀਆਂ ਦਬ ਜਾਂਦੀਆਂ। ਦੇਖੋ, ਅੱਜ ਪੰਜਾਬ ਉਸ ਮੁਹਾਨੇ ਤੇ ਖੜਾ ਏ ਕਿ ਜੇਕਰ ਪੰਜਾਬ ਨੂੰ ਕੰਗਾਲ ਘੋਸ਼ਿਤ ਕਰ ਦਿੱਤਾ ਜਾਵੇ ਤਾਂ ਮੈਂ ਸਮਝਦਾ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਇਹਨਾਂ ਨੇ ਆ ਕੇ ਪੰਜਾਬ ਦੇ ਸਿਰ ਤਕਰੀਬਨ ਤਕਰੀਬਨ ਇੱਕ ਡੇਢ ਲੱਖ ਕਰੋੜ ਦਾ ਕਰਜ਼ਾ ਹੋਰ ਚੜ੍ਹਾ ਦਿੱਤਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ।
ਨਹੀਂ, ਜਿਸ ਤਰ੍ਹਾਂ ਨਵਾਂ ਜ਼ਿਲ੍ਹਾ ਬਣੇਗਾ, ਕਰੋੜਾਂ ਰੁਪਏ ਦਾ ਖਰਚਾ ਹੋਏਗਾ ਰੈਗੂਲਰ ਉਹਦਾ।
ਤਕਰੀਬਨ ਤਕਰੀਬਨ ਮੰਨ ਕੇ ਚੱਲਦੇ ਹਾਂ ਸ਼ੌਰੀ ਸਾਹਿਬ ਕਿ ਪੰਜ ਸੱਤ ਸੌ ਕਰੋੜ ਦਾ ਖਰਚਾ ਜਿਹੜਾ ਏ ਉਹ ਹੋਵੇਗਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੇ ਲਈ।
ਠੀਕ ਹੈ ਜੀ।
ਔਰ ਤੁਹਾਨੂੰ ਮੈਂ ਦੱਸਦਾ ਏ ਕਿ ਜਿਹੜੀ ਕੀਰਤਪੁਰ ਸਾਹਿਬ ਤੋਂ ਨੰਗਲ ਨੂੰ ਜੋੜਨ ਵਾਲੀ ਜਿਹੜੀ ਸੜਕ ਹੈ, ਜਿੱਥੇ ਕਿ ਇਹਨਾਂ ਨੇ ਟੋਲ ਪਲਾਜ਼ਾ ਬੰਦ ਕਰਾ ਕੇ ਵੱਡੇ ਵੱਡੇ ਗੱਪ ਮਾਰੇ ਸੀਗੇ,
ਹਾਂਜੀ, ਹਾਂਜੀ,
ਉਸ ਸੜਕ ਨੂੰ ਪੈਚ ਵਰਕ ਕਰਾਉਣ ਦੇ ਲਈ ਦੋ ਕਰੋੜ ਸਤਾਸੀ ਲੱਖ ਰੁਪਏ ਜਿਹੜੇ ਹੈ ਉਹ ਸੈਂਟਰ ਵੱਲੋਂ ਭੇਜੇ ਗਏ ਹੈ, ਤਾਂ ਉਹਦਾ ਪੈਚ ਵਰਕ ਹੋ ਸਕਿਆ। ਤੇ ਅਸੀਂ ਜਿਹੜੀ ਤਹਿਸੀਲ ਆਨੰਦਪੁਰ ਸਾਹਿਬ ਬਣਾਈ ਹੈ, ਉਸ ਤਹਿਸੀਲ ਦੇ ਵਿੱਚ ਬਣੇ ਹਸਪੀਟਲ ਨੂੰ ਤਾਂ ਅਸੀਂ ਪੂਰਾ ਸਟਾਫ ਨਹੀਂ ਦੇ ਸਕੇ,
ਹਾਂਜੀ, ਠੀਕ ਹੈ ਜੀ।
ਉਸ ਤਹਿਸੀਲ ਦੇ ਵਿੱਚ ਪੂਰਾ ਸਟਾਫ ਨਹੀਂ ਕਰ ਸਕੇ ਅਸੀਂ ਅੱਜ ਤੱਕ, ਪੂਰਾ ਇਨਫਰਾਸਟ੍ਰਕਚਰ ਨਹੀਂ ਕਰ ਸਕੇ, ਸਾਰੇ ਮਹਿਕਮੇ ਇੱਕ ਛੱਤ ਥੱਲੇ ਲਿਆ ਨਹੀਂ ਸਕੇ ਅਸੀਂ, ਜਿਹੜੇ ਬੇਸਿਕ ਕੰਮ ਸਾਨੂੰ ਕਰਨ ਵਾਲੇ ਹੈ।
ਤੁਹਾਨੂੰ ਕੀ ਲੱਗਦਾ ਕਿ ਇਹ ਰਾਜਨੀਤਿਕ ਲਾਭ ਲੈਣ ਵਾਸਤੇ ਫੈਸਲਾ ਹੋ ਰਿਹਾ, ਜਿਸ ਤਰ੍ਹਾਂ ਕਾਂਗਰਸ ਨੇ ਮਲੇਰਕੋਟਲਾ ਵਿੱਚ ਕੀਤਾ ਸੀ, ਤਾਂ ਜਾਂ ਫਿਰ ਇਹ ਧਾਰਮਿਕ ਦ੍ਰਿਸ਼ਟੀ ਨਾਲ ਕੀਤਾ ਜਾ ਰਿਹਾ ਨਜ਼ਰੀਏ ਨਾਲ?
ਤੁਸੀਂ ਸ਼ੌਰੀ ਸਾਹਿਬ ਬੜਾ ਅੱਛਾ ਮੈਨੂੰ ਯਾਦ ਕਰਵਾਇਆ ਕਿ ਜਿਸ ਵੇਲੇ ਕਾਂਗਰਸ ਪਾਰਟੀ ਵੱਲੋਂ ਲਾਹਾ ਲੈਣ ਦੇ ਲਈ, ਇੱਕ ਵੋਟਾਂ ਬਟੋਰਨ ਦੇ ਲਈ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ ਗਿਆ ਸੀ, ਉਸ ਵਕਤ ਉਹਨਾਂ ਦਾ ਮੋਟਿਵ ਜਿਹੜਾ ਸੀ ਉਹ ਸਿਰਫ ਵੋਟਾਂ ਹਾਸਲ ਕਰਨਾ ਸੀਗਾ।
ਹਾਂਜੀ, ਹਾਂਜੀ, ਦੋ ਵਿਧਾਨ ਸਭਾ ਹਲਕਾ ਪੈਂਦੀਆਂ ਮਲੇਰਕੋਟਲੇ 'ਚ, ਇੱਕ ਮਲੇਰਕੋਟਲਾ, ਦੂਸਰੀ ਅਮਰਗੜ੍ਹ ਜੀ।
ਤੇ ਉਹ ਤੇ ਦੋਨੋਂ ਬੁਰੀ ਤਰ੍ਹਾਂ ਹਾਰ ਗਏ ਸੀ ਇਹ, ਕਿਉਂਕਿ ਉਹਨਾਂ ਦੀ ਜਿਹੜੀ ਮਨਸ਼ਾ ਦੀ ਮਨਸ਼ਾ ਦੇ ਵਿੱਚ ਖੋਟ ਸੀਗਾ।
ਠੀਕ ਹੈ ਜੀ।
ਤੇ ਇਸੇ ਤਰ੍ਹਾਂ ਲੱਗ ਰਿਹਾ ਹੈ ਕਿ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰਨ ਦੇ ਪਿੱਛੇ ਇਹਨਾਂ ਦੀ ਮਨਸ਼ਾ ਸਿਰਫ ਸਿੱਖ ਵੋਟ ਨੂੰ ਭਰਮਾਉਣ ਦੀ ਹੈ।
ਹਾਂਜੀ, ਠੀਕ ਹੈ ਜੀ।
ਔਰ ਲੋਕਾਂ ਦੇ ਵਿੱਚ ਜੋ ਆਮ ਚਰਚਾ ਹੈ ਕਿ ਇਹ ਭਗਵੰਤ ਮਾਨ ਸਰਕਾਰ ਦਾ ਚੁਟਕਲਾ ਸਾਬਤ ਹੋਵੇਗਾ।
ਹਾਂਜੀ, ਠੀਕ ਹੈ ਜੀ।
ਹਾਂ, ਕਿਉਂਕਿ ਲੋਕ ਚਾਹੁੰਦੇ ਆ, ਲੋਕਾਂ ਦੀ ਭਾਵਨਾ ਹੈ ਕਿ ਇਹ ਜ਼ਿਲ੍ਹਾ ਬਣੇ, ਪਰੰਤੂ ਲੋਕਾਂ ਨੂੰ ਲੱਗਦਾ ਹੈ ਵੀ ਜਿਸ ਤਰ੍ਹਾਂ ਸਵੇਰੇ ਨੋਟੀਫਿਕੇਸ਼ਨ ਕਰਕੇ ਸ਼ਾਮ ਨੂੰ ਨੋਟੀਫਿਕੇਸ਼ਨ ਰੱਦ ਹੋ ਜਾਂਦੇ ਹੈ, ਉਸੇ ਤਰ੍ਹਾਂ ਜ਼ਿਲ੍ਹੇ ਦਾ ਵਾਵਰੋਲਾ ਉਠਾਲ ਕੇ ਉਸੇ ਤਰ੍ਹਾਂ ਇਹ ਜਿਹੜਾ ਇਹ ਵਾਵਰੋਲਾ ਚੁਟਕਲੇ 'ਚ ਸਾਬਤ ਹੋਵੇਗਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਹਾਂਜੀ। ਗੱਲ ਕੀਤੀ ਜਾਵੇ ਕਨੈਕਟੀਵਿਟੀ ਦੀ ਤਾਂ ਸ਼੍ਰੀ ਅਨੰਦਪੁਰ ਸਾਹਿਬ ਜਾਂ ਮਾਤਾ ਨੈਣਾ ਦੇਵੀ ਦੀ, ਮਤਲਬ ਦੋਨਾਂ ਧਾਰਮਿਕ ਸਥਾਨਾਂ ਲਈ ਪੰਜਾਬ ਤੋਂ ਕਨੈਕਟੀਵਿਟੀ ਜਿਹੜੀ ਵਾਇਆ ਗੜ੍ਹਸ਼ੰਕਰ ਰੋਡ ਤੋਂ ਹੀ ਜ਼ਿਆਦਾ ਰਹਿੰਦੀ ਆ, ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਦੀ ਕਨੈਕਟੀਵਿਟੀ, ਰੋਡ ਕਨੈਕਟੀਵਿਟੀ ਕਿਹੋ ਜਿਹੀ ਹੈ ਜੀ?
<laughs> ਤੁਸੀਂ ਸ਼ੋਰੀ ਸਾਹਿਬ, ਇਹ ਤਾਂ ਦੁੱਖ ਦੀ ਰਗ ਤੇ ਹੱਥ ਰੱਖ ਦਿੱਤਾ।
ਹਾਂਜੀ।
ਉਸ ਦਾ ਕਾਰਨ ਇਹ ਹੈ ਕਿ ਜਿਹੜੀ ਇਹ ਸੜਕ ਹੈ, ਦੋ ਤਖਤਾਂ ਨੂੰ ਜੋੜਨ ਵਾਲੀ ਸੜਕ ਹੈ,
ਹਾਂਜੀ।
ਤੇ ਇਸ ਸੜਕ ਨੂੰ ਬਣਾਉਣ ਦਾ ਜਿਹੜਾ ਟੀਚਾ ਹੈ, ਇਸ ਸੜਕ ਨੂੰ ਬਣਾਉਣ ਦਾ ਜਿਹੜਾ ਕੰਮ ਹੈ,
ਹਾਂਜੀ,
ਉਹ ਕਾਰ ਸੇਵਾ ਵਾਲੇ ਸੰਤ ਕਰ ਰਹੇ ਹੈ, ਬਾਬਾ ਜੀ ਕਰ ਰਹੇ ਹੈ।
ਠੀਕ ਹੈ ਜੀ।
ਔਰ ਜਦੋਂ ਉਹਨਾਂ ਨੇ ਇਸ ਸੜਕ ਨੂੰ ਚੌੜਾ ਕਰਨਾ ਸ਼ੁਰੂ ਕਰ ਦਿੱਤਾ ਸੀ, ਉਸ ਟਾਈਮ ਤੁਹਾਨੂੰ ਸ਼ਾਇਦ ਯਾਦ ਹੋਵੇ ਕਿ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ, ਵਣ ਵਿਭਾਗ ਹੈਗਾ ਹੈ,
ਹਾਂਜੀ,
ਉਹਨਾਂ ਵੱਲੋਂ ਬਾਬਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਠੀਕ ਹੈ ਜੀ। ਉਹ ਸੈਕਸ਼ਨ ਫੋਰ ਫਾਈਵ ਦਾ ਕਲੌਜ਼ ਹੋਏਗਾ ਕੋ।
ਪਰ ਜਦੋਂ ਪਰ ਜਦੋਂ ਸੰਗਤਾਂ ਸੰਗਤਾਂ ਉੱਥੇ ਇਕੱਠੀਆਂ ਹੋ ਗਈਆਂ, ਸੰਗਤਾਂ ਦੇ ਰੋਹ ਅੱਗੇ ਝੁਕਣਾ ਪਿਆ, ਲੋਕਾਂ ਨੇ, ਸੰਗਤਾਂ ਨੇ ਲੱਖਾਂ ਕਰੋੜਾਂ ਰੁਪਏ ਇਕੱਠੇ ਕਰਕੇ ਬਾਬੇ ਦੀ ਝੋਲੀ ਪਾ ਦਿੱਤੇ ਔਰ ਬਾਬਾ ਜੀ ਨੇ ਇਹ ਅਹਿਦ ਕਰ ਲਿਆ ਕਿ ਇਹ ਸੜਕ ਜਿਹੜੀ ਹੈ ਸੌ ਫੁੱਟੀ ਬਣੇਗੀ।
ਹਾਂਜੀ,
ਔਰ ਪੰਜਾਬ
ਹਾਂਜੀ। ਰਾਮ ਜੀ, ਗੱਲ ਇਹ ਆ ਕਿ ਇਹ ਜਿਹੜਾ ਕੰਮ ਬਾਬਾ ਜੀ ਨੇ ਕੀਤਾ, ਇਹ ਤੁਹਾਡੀਆਂ ਸਰਕਾਰਾਂ ਵੇਲੇ ਵੀ ਤਾਂ ਸੜਕ ਉਹੋ ਜਿਹੀ ਰਹੀ ਹੈ ਨਾ, ਕੰਮ ਤਾਂ ਤੁਹਾਨੂੰ ਤੁਹਾਨੂੰ ਕਰ ਦੇਣੇ ਚਾਹੀਦੇ ਸੀ।
ਦੇਖੋ ਸਾਡੀ, ਮੈਂ ਤੁਹਾਨੂੰ ਸ਼ੋਰੀ ਸਾਹਿਬ ਇੱਕ ਵਾਰ ਫੇਰ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਕੇਂਦਰੀ ਮੰਤਰੀ ਸ਼੍ਰੀ ਨਿਤਿਨ ਗਡਕਰੀ ਜੀ ਨੇ ਆ ਕੇ ਇਹਦਾ ਫਾਊਂਡੇਸ਼ਨ ਸਟੋਨ ਰੱਖਿਆ ਸੀ
ਠੀਕ ਹੈ ਜੀ।
ਔਰ ਸਾਡਾ ਮਕਸਦ ਸੀ ਕਿ ਇਹ ਜਿਹੜੀ ਸੜਕ ਹੈ ਇਹ ਫੋਰ ਲਾਈਨ ਇਹ ਫੋਰ ਲਾਈਨ ਬਣੇ।
ਹਾਂਜੀ, ਠੀਕ ਹੈ ਜੀ।
ਉਸ ਵੇਲੇ ਦੇ ਅਕਾਲੀ ਭਾਜਪਾ ਵੱਲੋਂ ਚੁਣੇ ਗਏ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ ਇਹ ਫਾਊਂਡੇਸ਼ਨ ਸਟੋਨ ਰਖਵਾਇਆ ਸੀ।
ਠੀਕ ਹੈ ਜੀ।
ਪਰ ਫਿਰ ਉਹੀ ਗੱਲ ਆ ਜਾਂਦੀ ਕਿ ਨੀਅਤ ਔਰ ਨੀਤੀ।
ਪਰ ਲੋਕਾਂ 'ਚ ਚਰਚਾ ਇਹ ਹੈ ਨਾ ਕਿ ਕਹਿੰਦੇ ਕਿ ਉਦੋਂ ਲੋਕ ਸਭਾ ਚੋਣਾਂ ਸਿਰ ਤੇ ਸੀਗੀਆਂ, ਜਿਸ ਤਰ੍ਹਾਂ ਹੁਣ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਹ ਪਾਰਟੀ ਕਰ ਰਹੀ ਹੈ, ਇਸੇ ਤਰ੍ਹਾਂ ਉਦੋਂ ਤੁਸੀਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਹੋਏ ਚੰਦੂਮਾਜਰਾ ਜਾਂ ਅਕਾਲੀ ਬੀਜੇਪੀ ਗੱਠਜੋੜ ਦੇ ਲੀਡਰਾਂ ਨੇ ਕੀਤਾ।
ਦੇਖੋ, ਕੇਂਦਰ ਦੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਹੈ,
ਹਾਂਜੀ,
ਉਹਨਾਂ ਨੇ ਦੋਨੇ ਹੱਥ ਖੋਲ੍ਹ ਕੇ ਪੰਜਾਬ ਨੂੰ ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਹੈ।
ਠੀਕ ਹੈ ਜੀ।
ਅਨੰਦਪੁਰ ਸਾਹਿਬ ਹਲਕੇ ਨੂੰ ਜੇਕਰ ਮੈਂ ਤੁਹਾਨੂੰ ਗਿਣਾ ਦੇਵਾਂ ਤਾਂ ਕਰੋੜਾਂ ਦੀਆਂ ਗ੍ਰਾਂਟਾਂ ਆ ਰਹੀਆਂ ਏ।
ਠੀਕ ਹੈ ਜੀ।
ਔਰ ਜੇਕਰ ਮੈਂ ਕਹਾਂ ਕਿ ਪੰਜਾਬ ਇਸ ਵੇਲੇ ਕੇਂਦਰ ਦੀਆਂ ਗ੍ਰਾਂਟਾਂ ਦੇ ਆਸਰੇ ਚੱਲਿਆ ਫਿਰਦਾ ਹੈ,
ਹਾਂਜੀ, ਹਾਂਜੀ,
ਤਾਂ ਉਹ ਝੂਠ ਨਹੀਂ ਹੈ। ਪੰਚਾਇਤਾਂ ਨੂੰ ਜਿਹੜੇ ਲੱਖਾਂ ਰੁਪਏ ਆ ਰਹੇ ਹੈ, ਉਹ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਆ ਰਹੀਆਂ ਹੈ।
ਹਾਂਜੀ। ਮਤਲਬ ਤੁਸੀਂ ਮੁੱਖ ਦੀ ਗੱਲ ਇਹ ਕਹਿਣੀ ਚਾਹੁੰਦੇ ਹੋ ਕਿ ਕੇਂਦਰ ਸਰਕਾਰ ਦੀਆਂ ਭੇਜੀਆਂ ਗ੍ਰਾਂਟਾਂ ਦੇ ਸਹਾਰੇ ਚੱਲ ਰਹੀ ਹੈ ਪੰਜਾਬ ਸਰਕਾਰ ਤੇ ਜ਼ਿਲ੍ਹਾ ਬਣਾਉਣ ਵਿੱਚ ਹੱਲੇ ਸ਼ਾਇਦ ਇਹਨਾਂ ਨੂੰ ਸਿਰਫ ਐਲਾਨ ਹੀ ਰਹਿ ਜਾਏਗਾ।
ਐਲਾਨ, ਲੋਕ ਤਾਂ ਇਹ ਗੱਲ ਕਹਿੰਦੇ ਆ ਕਿ ਐਲਾਨ ਕਰਨਾ ਵੀ ਮੁਸ਼ਕਿਲ ਹੈ ਇਹਨਾਂ ਦੇ ਲਈ,
ਠੀਕ ਹੈ ਜੀ। ਅਫੀਸ਼ੀਅਲੀ ਹਾਲੇ ਤੱਕ ਡਿਕਲੇਅਰ ਨਹੀਂ ਕੀਤਾ ਗਿਆ ਕਿ ਆਪਾਂ ਕਰ ਰਹੇ ਹਾਂ।
ਕਿਉਂਕਿ ਕਾਰਨ ਕਿਸੇ ਨੇ ਅੱਜ ਤੱਕ, ਕਿਸੇ ਮੰਤਰੀ ਨੇ, ਕਿਸੇ ਕੈਬਨਿਟ ਵਜ਼ੀਰ ਨੇ ਜਾਂ ਸੀਐਮ ਸਾਹਿਬ ਨੇ ਜਾਂ ਕਿਸੇ ਨੇ ਵੀ ਆਪਣੇ ਮੂੰਹ ਤੋਂ, ਜ਼ਿੰਮੇਵਾਰ ਵਿਅਕਤੀ ਨੇ ਇਹ ਗੱਲ ਨਹੀਂ ਕਹੀ।
ਆਪਣੇ ਵੱਲੋਂ ਕੀ ਮੰਗ ਕਰਦੇ ਹੋ, ਜ਼ਿਲ੍ਹਾ ਬਣਨਾ ਚਾਹੀਦਾ ਤੇ ਇਹਦੀਆਂ ਇਨਫਰਾਸਟ੍ਰਕਚਰ 'ਚ ਕੀ ਕੀ ਸੁਧਾਰ ਹੋਣੇ ਚਾਹੀਦੇ ਜੀ?
ਦੇਖੋ, ਸਾਡੀ ਪੁਰਜੋਰ ਮੰਗ ਹੈ, ਪੁਰਜੋਰ ਅਪੀਲ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਧਾਰਮਿਕ ਮਹੱਤਤਾ ਨੂੰ ਦੇਖਦੇ ਹੋਏ ਇਹ ਜ਼ਿਲ੍ਹਾ ਬਣਨਾ ਚਾਹੀਦਾ।
ਚਲੋ, ਤੁਸੀਂ ਬਲਰਾਮ ਜੀ ਸਾਡੇ ਨਾਲ ਗੱਲਬਾਤ ਕੀਤੀ, ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਮੰਗ, ਸਾਡੀ ਆਵਾਜ਼ ਆਪਣੇ ਦਰਸ਼ਕਾਂ ਤੱਕ ਪਹੁੰਚਾਓਗੇ, ਸਾਰੇ ਪੰਜਾਬੀਆਂ ਤੱਕ ਪਹੁੰਚਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੋਰੀ ਜੀ।
ਮਿਹਰਬਾਨੀ ਜੀ, ਮਿਹਰਬਾਨੀ ਜੀ।